ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਅੱਜ ਤੁਹਾਨੂੰ ਚੈੱਕ ਕਰਾਈਏ ਅੱਜ ਦਾ ਵਿਊ। ਲੋ ਜੀ, ਚੈੱਕ ਕਰੋ ਜੀ ਅੱਜ ਦਾ ਵਿਊ। ਤੇ ਅੱਜ ਨਿਕਲੀ ਹੈ ਜੀ ਐਨ ਕੜਾਕੇਦਾਰ ਧੁੱਪ ਜੀ। ਤੇ ਆਹ ਦੇਖੋ ਜੀ ਪਹਾੜਾਂ ਦਾ ਵਿਊ ਕਿੰਨਾ ਵਧੀਆ, ਬੱਦਲਵਾਈ ਵੀ ਹੋਈ ਹੈ ਥੋੜ੍ਹੀ ਥੋੜ੍ਹੀ ਤੇ ਧੁੱਪ ਵੀ ਨਿਕਲੀ ਹੈ ਜੀ। ਆਹ ਦੇਖੋ ਜੀ ਕਿੰਨਾ ਵਧੀਆ ਵਿਊ ਪਹਾੜਾਂ ਦਾ ਜੀ। ਤੇ ਉਹ ਹੈਗਾ ਜੀ ਗੁਰਦੁਆਰਾ ਸਾਹਮਣੇ, ਜਿੱਥੇ ਅਸੀਂ ਰਹਿੰਦੇ ਜੀ, ਜਿੱਥੇ ਸਾਡੇ ਦਾਦਾ ਦਾਦੀ ਰਹਿੰਦੇ ਸੀਗੇ, ਗੁਰਦੁਆਰਾ ਸਾਹਿਬ ਜੀ, ਉੱਥੇ ਅਸੀਂ ਰਹਿੰਦੇ। ਸਾਡੇ ਇੱਧਰ ਮਕਾਨ ਦਾ ਕੰਮ ਚੱਲਦਾ ਸੀਗਾ ਤੇ ਹੁਣ ਅਸੀਂ ਜਿੱਥੇ ਸਾਡੇ ਦਾਦਾ ਦਾਦੀ ਰਹਿੰਦੇ ਸੀਗੇ ਤੇ ਹੁਣ ਅਸੀਂ ਉੱਥੇ ਰਹਿੰਦੇ ਜੀ।
ਮਮਾ, ਉਹ ਮਮਾ ਘਰ ਆ ਗਿਆ, ਮੇਰੇ ਕੋ ਘਰ ਆ ਗਿਆ।
ਹਾਂ, ਘਰ ਆ ਗਿਆ।
ਵੀਰੇ, ਮੈਂ ਦੇਖੀ।
ਦੇਖੋ ਜੀ ਸਾਹਮਣੇ ਟਮਾਟਰਾਂ ਦੀ ਖੇਤੀ ਕਰੀ ਹੋਈ ਹੈ ਜੀ। ਇੱਧਰ ਐਵੇਂ ਟਮਾਟਰ ਲਗਾਏ ਜਾਂਦੇ ਜੀ ਪਹਾੜਾਂ ਵਿੱਚ ਤੇ ਫਿਰ ਉਹਦੇ ਤੋਂ ਕਰੇਟਾਂ ਭਰ ਭਰ ਕੇ ਜਾਂਦੀਆਂ ਟਮਾਟਰਾਂ ਦੀ ਹੈ ਜੀ ਮੰਡੀ 'ਚ ਚੰਡੀਗੜ੍ਹ। ਕਿੰਨੀ ਵਧੀਆ ਖੇਤੀ ਕਰੀ ਹੋਈ ਹੈ ਜੀ ਟਮਾਟਰਾਂ ਦੀ। ਆਹ ਦੇਖੋ ਜੀ ਅਮਰੂਦ ਦਾ ਬੂਟਾ ਤੇ ਕਿੰਨੇ ਅਮਰੂਦ ਲੱਗੇ ਹੋਏ ਆ ਜੀ ਇਹਦੇ ਤੇ। ਹਜੇ ਛੋਟੇ ਛੋਟੇ ਆ ਜੀ, ਪੱਕੂਗੇ ਫੇਰ। ਤੇ ਟਮਾਟਰਾਂ ਦੀ ਖੇਤੀ। ਤੇ ਆ ਹੈਗਾ ਜੀ ਅੰਬ ਦਾ ਬੂਟਾ। ਤੇ ਆਹ ਜੀ ਜਿਹੜਾ ਸਾਡੇ ਘਰ ਕੋਲ ਨੂੰ ਕੱਚਾ ਰੋਡ ਆਉਂਦਾ ਜੀ।
ਤੇ ਚੈੱਕ ਕਰੋ ਜੀ ਅੱਜ ਦਾ ਵਿਊ, ਧੁੱਪ ਪੈਂਦੀ ਹੈ ਜੀ। ਅੱਜ ਦੋ ਦਿਨ ਬਾਅਦ ਮੀਂਹ ਪੈਣ ਤੋਂ ਬਾਅਦ ਨਿਕਲੀ ਹੈ ਜੀ ਧੁੱਪ, ਤੇ ਹਜੇ ਵੀ ਬੱਦਲਵਾਈ ਹੈਗੀ ਹੈ ਜੀ ਥੋੜ੍ਹੀ ਥੋੜ੍ਹੀ। ਤੇ ਕਰੋ ਜੀ ਪਹਾੜਾਂ ਦਾ ਵਿਊ ਚੈੱਕ, ਕਿੰਨਾ ਵਧੀਆ ਵਿਊ ਹੈ ਜੀ। ਇੰਨੀ ਸ਼ਾਂਤੀ ਜਿਹਾ ਮਾਹੌਲ ਹੈ ਜੀ ਉਰੇ, ਸਾਰੇ ਕਿਤੇ ਸ਼ਾਂਤੀ ਓ ਸ਼ਾਂਤੀ, ਬਹੁਤ ਜ਼ਿਆਦਾ ਜੀਅ ਲੱਗਦਾ ਜੀ ਉਰੇ ਪਹਾੜਾਂ ਵਿੱਚ। ਤੇ ਮੈਂ ਆਈ ਸੀਗੀ ਮੰਮੀ ਨਾਲ ਦੇ ਜੀ ਬੱਕਰੇ ਭੱਜ ਗਏ, ਮੈਂ ਦੇਖਣ ਆਈ ਸੀਗੀ, ਮੈਂ ਕਿਹਾ ਇੱਧਰ ਤਾਂ ਨਹੀਂ ਆ ਗਏ ਘਰ ਆਪਣੇ, ਇੱਧਰ ਤਾਂ ਆਏ ਨਹੀਂ ਹੈਗੇ ਜੀ। ਤੇ ਆਹ ਹੈਗਾ ਹੈ ਜੀ ਬਾਂਸ ਦਾ ਬੂਟਾ, ਬਾਂਸ ਕਹਿੰਦੇ ਜਿਹਨੂੰ। ਦੇਖੋ ਜੀ ਕਿੰਨਾ ਵਧੀਆ ਵਿਊ ਹੈ ਜੀ ਪਹਾੜਾਂ ਦਾ ਜੀ। ਅੱਜ ਐਨ ਕੜਾਕੇਦਾਰ ਧੁੱਪ ਵੀ ਨਿਕਲ ਗਈ ਹੈ ਜੀ। ਤੇ ਉਹ ਹੈਗਾ ਜੀ ਸਾਹਮਣੇ ਦਾਦੀ ਜੀ ਦਾ ਘਰ। ਤੇ ਆਹ ਆ ਗਿਆ ਜੀ ਸਾਡਾ ਆਪਣਾ ਘਰ, ਜਿਹੜਾ ਕੱਚਾ ਰੋਡਾਂ ਦਾ ਸਾਡੇ ਘਰ ਤੱਕ ਆਉਂਦਾ ਜੀ। ਜੀ ਸ਼ਾਮ ਦਾ ਟਾਈਮ ਤੇ ਵੱਜ ਗਏ ਜੀ ਤਿੰਨ, ਤੇ ਬੱਦਲ ਵੀ ਬਹੁਤ ਸਾਰਾ ਹੋਇਆ ਹੈ ਤੇ ਨਾਲ ਮੀਂਹ ਵੀ ਆ ਗਿਆ ਥੋੜ੍ਹਾ ਥੋੜ੍ਹਾ ਜੀ। ਦੇਖੋ ਕਿਵੇਂ ਕਾਲੀ ਘਟਾ ਆਈ ਪਈ ਹੈ ਜੀ, ਸਾਰੀ ਹਨੇਰਾ ਹਨੇਰਾ ਜਿਹਾ ਹੋਇਆ ਪਿਆ ਜੀ। ਤੇ ਆਹ ਦੇਖੋ ਜੀ ਥੋੜ੍ਹਾ ਥੋੜ੍ਹਾ ਬਰੀਕ ਬਰੀਕ ਮੀਂਹ ਵੀ ਪੈਣ ਲੱਗਿਆ ਹੈ ਜੀ। ਤੇ ਉਹ ਦੇਖੋ ਜੀ ਸਾਡੀਆਂ ਬੱਕਰੀਆਂ ਖੜੀਆਂ ਹੈ ਜੀ ਆ ਕੇ, ਮੀਂਹ ਆ ਗਿਆ ਤਾਂ ਖੜ ਗਈ ਆ ਕੇ ਉਰੇ ਅੰਬ ਦੇ ਨੀਚੇ ਆ ਕੇ।
ਚਲੋ ਜੀ, ਫਿਰ ਤੁਹਾਨੂੰ ਕੁਛ ਹੋਰ ਦਿਖਾਉਂਗੀ ਜੀ। ਮੀਂਹ ਆ ਗਿਆ ਜੀ ਹੁਣ। ਆਹ ਦੇਖੋ ਜੀ, ਸ਼ਾਮ ਦੇ ਪੰਜ ਵਜੇ ਦਾ ਟਾਈਮ ਤੇ ਕਿੰਨਾ ਮੀਂਹ ਪੈਣ ਲੱਗਿਆ ਹੈ ਜੀ, ਤੇ ਵਿਹੜਾ ਪਾਣੀ ਦਾ ਫੁੱਲ ਭਰ ਕੇ ਚੱਲਿਆ ਹੈ ਜੀ। ਬਹੁਤ ਜ਼ੋਰ ਤੋਂ ਮੀਂਹ ਲੱਗਿਆ ਹੈ ਪੈਣ। ਪਾਣੀਓ ਪਾਣੀ ਹੋਇਆ ਪਿਆ।
ਆਹ ਦੇਖੋ ਜੀ, ਮੀਂਹ ਲੱਗ ਗਿਆ ਜੀ ਬਹੁਤ ਜ਼ੋਰ ਤੇ ਜੀ। ਦੇਖੋ, ਪਾਣੀ ਪਾਣੀ ਹੋ ਗਿਆ ਜੀ, ਪਾਣੀ ਪਾਣੀ। ਆ ਸਾਡੀ ਟੈਂਪਰੇਰੀ ਜੀ ਰਸੋਈ ਬਣਾਈ ਹੈ ਜੀ, ਇਹਦੇ ਕੋਲ ਪਾਣੀ ਪਾਣੀ ਆ ਗਿਆ ਜੀ।
ਕਿੰਨਾ ਪਾਣੀ ਆਉਂਦਾ ਹੈ ਜੀ, ਦੇਖੋ। ਪਾਣੀ ਪਾਣੀ ਹੋਇਆ ਪਿਆ ਜੀ ਸਾਰੇ ਕਿਤੇ। ਤੇ ਮੰਮੀ ਇਹਨਾਂ ਦੀ ਰਸੋਈ ਕੋਲ ਵੀ ਪਾਣੀ ਆ ਗਿਆ। ਆ ਦੇਖੋ ਜੀ, ਕਿੰਨਾ ਮੀਂਹ ਲੱਗਿਆ ਹੈ ਜੀ ਪੈਣ। ਸ਼ਾਮ ਦੇ ਪੰਜ ਵਜੇ ਦਾ ਟਾਈਮ ਹੈ ਜੀ। ਸਾਰਾ ਵਿਹੜਾ ਪਾਣੀ ਦਾ ਫੁੱਲ ਭਰ ਕੇ ਚੱਲਿਆ ਹੈ ਜੀ। ਆ ਦੇਖੋ ਜੀ, ਤੇ ਉਹ ਸਾਹਮਣੇ ਦੇਖੋ ਜੀ, ਕਿੰਨਾ ਪਾਣੀ ਆਉਣ ਲੱਗਿਆ ਹੈ ਜੀ। ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਜੀ। ਤੇ ਅੱਜ ਬਹੁਤ ਜ਼ਿਆਦਾ ਮੀਂਹ ਪੈਣ ਲੱਗਿਆ ਹੈ ਜੀ। ਤੇ ਉਹ ਦੇਖੋ ਸਾਹਮਣੇ ਪਹਾੜੀਆਂ ਦਾ ਵਿਊ, ਕੁਛ ਵੀ ਨਹੀਂ ਦਿਖਦਾ ਹੈ, ਸਾਰੇ ਕਿਤੇ ਧੁੰਦ ਹੀ ਧੁੰਦ ਪੈ ਗਈ ਜੀ। ਚਲੋ ਜੀ, ਫਿਰ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸ਼ੇਅਰ ਵੀ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ ਜੀ ਸਾਡਾ ਬਲੌਗ ਦੇਖਣ ਲਈ ਜੀ। ਬਾਏ ਬਾਏ, ਮਿਲੂੰਗੇ ਕਿਸੇ ਅਗਲੇ ਬਲੌਗ 'ਚ।